ਜਾਈਂ ਯਾਰ, ਵੇਖੀਂ ਕੌਣ ਆ ਗਿਆ।
ਤੁਸੀਂ ਜਾਓ, ਮੈਂ ਆਪਣਾ ਪੜ੍ਹਨ ਡਈ ਆਂ।
ਓ ਯਾਰ, ਚੱਲ ਜਾ 2 ਮਿੰਟ।
ਮੈਂ ਨਹੀਂ ਜਾਣਾ ਯਾਰ, ਬਾਹਰ ਧੁੱਪ ਬਹੁਤ ਹੈ, ਤੁਸੀਂ ਜਾਓ।
ਮੈਨੂੰ ਹੀ ਜਾਣਾ ਪੈਣਾ ਫਿਰ। ਆ ਗਿਆ ਬਾਈ, ਬਸ ਆ ਗਿਆ। ਹਾਂ, ਤੂੰ ਆਇਆ?
ਹਾਂਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ ਵਧੀਆ, ਹੋਰ ਸੁਣਾਓ?
ਕਿੱਦਾਂ ਆਇਆ?
ਉਹ ਮੈਂ ਬਾਪੂ ਛੱਡ ਕੇ ਆਇਆ ਸੀ ਮਾੜਾ ਜਿਹਾ, ਉਹ ਗਾਂਹ ਚਲ ਗਏ ਆ।
ਛੁੱਟੀਆਂ ਪੈ ਗਈਆਂ ਫਿਰ?
ਵਾਹ, ਪੈ ਗਿਆ, ਪੈ ਗਿਆ, ਮਹੀਨਾ ਇੱਥੇ ਹੀ ਹੈ ਹੁਣ ਮੈਂ।
ਮਹੀਨਾ ਇੱਥੇ, ਕਿਤਾਬਾਂ ਲੈ ਕੇ ਆਂਦੀਆਂ ਕਿ ਨਹੀਂ?
ਨਹੀਂ, ਕਿਤਾਬਾਂ ਲੈ ਆਂਦੀਆਂ ਜੀ। ਸਤਿ ਸ਼੍ਰੀ ਅਕਾਲ ਨਾਨੀ।
ਸਤਿ ਸ੍ਰੀ ਅਕਾਲ। ਕਿਹਦੇ ਨਾਲ ਆਇਆ ਵਾ?
ਮੈਂ ਕਿਹਾ ਉਹ ਬਾਪੂ ਨਾਲ ਆਇਆ ਤੇ ਉਹ ਗਾਂਹ ਚਲ ਗਏ ਸੀ।
ਬਾਪੂ ਗਾਂਹ ਚਲ ਗਿਆ?
ਹਾਂਜੀ, ਹਾਂਜੀ।
ਤੇ ਮੰਮੀ ਵੀ ਆਈ ਆ?
ਨਹੀਂ ਨਹੀਂ, ਮੰਮੀ ਠੀਕ ਹੈ ਨਹੀਂ ਤੇ ਮੰਮੀ ਫਿਰ ਪਿੰਡ ਹੀ ਆ।
ਅੱਛਾ।
ਉਹ ਆਉਣਗੇ ਹੁਣ, ਵੇਖੋ ਕਦੋਂ ਆਉਂਦੇ ਆ।
ਅੱਛਾ।
ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ਼੍ਰੀ ਅਕਾਲ। ਹੋਰ?
ਕੀ ਹਾਲ? ਬਸ ਵਧੀਆ ਵਧੀਆ।
ਕਿਹਦੇ ਨਾਲ ਆਇਆ?
ਮੈਂ ਘਰ ਦੇ ਨਾਲ ਆਇਆ ਤੇ ਘਰ ਦੇ ਉਹ ਗਏ ਕਿਤੇ ਕੰਮ।
ਅੱਛਾ, ਪੈ ਗਈਆਂ ਛੁੱਟੀਆਂ ਫਿਰ?
ਉਹ ਬਸ ਪੈ ਗਈਆਂ, ਪੈ ਗਈਆਂ, ਹੁਣ ਮਹੀਨਾ ਇੱਥੇ ਹੀ ਆ ਜੇ ਮੈਂ।
ਤੇ ਤੇਰੀ ਮੰਮੀ ਦਾ ਫੋਨ ਵੀ ਆਇਆ ਸੀਗਾ।
ਕੀ ਕਹਿੰਦੇ?
ਕਹਿੰਦੇ ਸੀ ਇਹਨੂੰ ਕਹੋ ਪੜ੍ਹ ਲਿਓ, ਫੋਨ ਤੇ ਨਾ ਲੱਗਾ ਰਹੇ।
ਉਹ ਕੋਈ ਨਾ, ਫੋਨ ਫਾਨ ਦਾ ਕੰਮ ਕਿੱਥੇ।
ਪਾਣੀ ਲਿਆਵਾਂ?
ਪਾਣੀ ਲਿਆ ਦੋ। ਤੇ ਪਾਪਾ ਕਿੱਥੇ ਜੇ?
ਪਾਪਾ ਇੱਧਰ ਆ ਪਿੱਛੇ।
ਚੱਲ ਮੈਂ ਪਾਪੇ ਨੂੰ ਮਿਲ ਕੇ ਆਉਂਦਾ। ਸਤਿ ਸ਼੍ਰੀ ਅਕਾਲ ਪਾਪੇ।
ਸਤਿ ਸ਼੍ਰੀ ਅਕਾਲ, ਆ ਗਿਆ ਤੂੰ ਵੀ?
ਬਸ ਆ ਗਿਆ, ਆ ਗਿਆ। ਕਿੱਦਾਂ ਕਿਵੇਂ? ਹੋਰ ਸੁਣਾ ਫਿਰ। ਕਿੱਦਾਂ ਫਿਰ ਬਾਬੇ, ਮਾਰਿਆ ਪੈ ਗਿਆ ਚੱਕਰ?
ਹੋਰ ਮਾਰ ਆਇਆ, ਮਾਰ ਆਇਆ।
ਅੱਛਾ ਅੱਛਾ। ਯਾਰ ਨੇਰੀ ਵਾਹਵਾ ਚੜ੍ਹ ਗਈ, ਹੁਣ ਫਿਰ ਤਾਂ ਨਹੀਂ ਜਾਣਾ?
ਆ ਜਾਣਾ।
ਅੱਛਾ, ਹੁਣ ਮਹੀਨਾ ਇੱਕ ਇੱਥੇ ਹੀ ਹੂੰ ਮੈਂ।
ਨਹੀਂ, ਇੱਥੇ ਕਿਹੜਾ ਅਖੰਡ ਪਾਠ ਰੱਖੇ ਆ?
ਹਾਂ ਭਾਈ, ਫੋਨ ਚਾਰਜ ਮਾੜਾ ਨਹੀਂ ਹੈ।
ਯਾਰ, ਫੋਨ ਅੱਗੇ ਖਰਾਬ ਕਰਤਾ, ਫੋਨ ਨਹੀਂ ਮਿਲਣਾ।
ਓ ਪਾਪੇ ਯਾਰ, ਮੈਂ ਕਿਹੜਾ ਇੰਨਾ ਵੇਚਦਾ ਵਾਂ, ਤੇ 2 ਮਿੰਟ, 2 ਮਿੰਟ ਦੇ ਦੇ।
ਨਹੀਂ, ਨਹੀਂ ਭਰਾ, ਭੱਜ ਜਾ, ਭੱਜ ਜਾ, ਭੱਜ ਜਾ, ਭੱਜ ਜਾ, ਭੱਜ ਜਾ।
ਓਏ ਨਹੀਂ। ਪਾਪੇ। ਓ ਯਾਰ ਪਾਪੇ।
ਪਹਿਲੇ ਖਾਣਾ ਆਈਸਕ੍ਰੀਮ, ਫਿਰ ਬਾਕੀ ਕੰਮ।
ਆ ਫੜ ਰੋਟੀ। ਫੋਨ ਛੱਡ ਦੇ, ਪੜ੍ਹ ਲੈ ਕਿਤੇ ਰੀਣਕ।
ਓ ਕੋਈ ਨਾ, ਮਾੜਾ ਜਿਹਾ
ਸਾਰੀ ਦਿਹਾੜੀ ਫੋਨ ਹੀ ਫੜ ਛੱਡਣਾ, ਸਾਰੀ ਦਿਹਾੜੀ ਫੋਨ ਹੀ, ਕਿਤੇ ਪੜ੍ਹ ਵੀ ਰੀਣ ਲਿਆ ਕਰ।
ਉਹ ਕੰਮ ਤੇ ਅਸੀਂ ਮਾੜਾ ਜਿਹਾ ਕਰਨਾ।
ਮਾੜਾ ਜਿਹਾ ਕੰਮ ਲੱਗਾ ਸੀ, ਫੋਨ ਹੀ ਸਾਰੀ ਦਿਹਾੜੀ, ਰਾਤ ਦਿਨ ਫੋਨ।
ਰੋਟੀ ਤੇ ਬਾਅਦ ਚ ਖਾ ਲੂੰਗਾ, ਪਹਿਲੇ ਇਹਨਾਂ ਨੂੰ ਫੋਨ 'ਚ ਪੈਸੇ ਕਮਾ ਕੇ ਦੱਸਾਂ, ਜਿਹੜਾ ਇਹ ਕਹਿੰਦੇ ਫੋਨ ਫੜੀ ਰੱਖਦਾ ਵਾਂ। ਅੱਜ ਤੇ ਕਮਾ ਕੇ ਦੱਸੂੰ।